ਭਾਈ, ਬੱਚੇ, ਬਜ਼ੁਰਗ, ਤੇਰੇ ਸੇਵਕ ਸਭ ਨੂੰ ਤੇਰੇ ਪਾਕ ਪਵਿੱਤਰ ਹੱਥਾਂ ਵਿੱਚ ਦੇਣਾ।
Yes.
ਪਿਤਾ ਪਰਮੇਸ਼ਰ, ਇਹਨਾਂ ਦੇ ਜੀਵਨ ਦੇ ਵਿੱਚ ਸੁੱਖ ਸ਼ਾਂਤੀ ਰਹੇ, ਪ੍ਰੇਮ ਪਿਆਰ ਇਤਫਾਕ ਰਹੇ, ਕੋਈ ਵੀ ਅੰਧਘੋਰ ਦੀ ਬਦਰੂਹ ਇਹਨਾਂ ਦੀ ਰੁਕਾਵਟ ਨਾ ਬਣੇ।
In the name of Jesus. Yes, ਪ੍ਰਭੂ।
ਪਿਤਾ ਪਰਮੇਸ਼ਰ, ਅਗਰ ਕਿਸੇ ਦੇ ਜੀਵਨ ਦੇ ਵਿੱਚ ਕੋਈ ਬੰਧਨ ਆ, ਉਹ ਬੰਧਨ ਟੁੱਟ ਜਾਵੇ ਪਰ ਯਿਸੂ ਨਾਸਰੀ ਨਾਮ ਦੇ ਵਿੱਚ।
ਯੀਸ਼ੂ ਸਾਮਰਥੀ ਨਾਮ ਅੱਖਾਂ ਬੰਦ ਕਰੀਏ ਜੀ ਸਾਰੇ ਜਣੇ ਅੱਖਾਂ।
ਪਿਤਾ ਪਰਮੇਸ਼ਰ, ਇਹਨਾਂ ਦੇ ਬੰਦ ਰਸਤੇ ਖੁੱਲ ਜਾਣ। ਪਿਤਾ ਪਰਮੇਸ਼ਰ, ਅਗਰ ਕਿਸੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਲੜਾਈ ਝਗੜਾ, ਬੈਰ ਵਿਰੋਧ ਆ, ਪਿਤਾ ਪਰਮੇਸ਼ਰ, ਉਹ ਪ੍ਰੇਮ ਦੇ ਵਿੱਚ ਬਦਲ ਜਾਵੇ।
ਯਿਸੂ ਕੇ ਸਾਮਰਥੀ ਨਾਮ। Jesus. Yes,
ਕੋਈ ਇਹਨਾਂ ਦੇ ਜੀਵਨ 'ਚ ਅਧੂਰਾ ਕੰਮ ਆ, ਉਹ ਪੂਰਾ ਹੋ ਜਾਵੇ।
Yes.
ਪਿਤਾ ਪਰਮੇਸ਼ਰ, ਅਗਰ ਕੋਈ ਦੁਸ਼ਟ ਆਤਮਾ ਦਾ ਜਕੜਿਆ ਹੋਇਆ, ਅੱਜ ਉਹ ਆਜ਼ਾਦ ਹੋ ਜਾਵੇ।
ਯੀਸ਼ੂ ਸਾਮਰਥੀ ਨਾਮ। Jesus.
ਪਿਤਾ ਪਿਤਾ ਹਰ ਜਨ ਤੇ ਕਿਰਪਾ ਕਰਨੀ, ਹਰ ਜਨ ਤੇ ਕਿਰਪਾ ਕਰਨੀ।
ਯੀਸ਼ੂ ਕੇ ਨਾਮ ਸੇ। Yes. ਅੱਗੇ ਤੇਰੇ, ਅੱਗੇ ਤੇਰੇ, ਮਹਾ ਸਾਮਰਥੀ ਸਾਰਿਆਂ ਤੇ ਅੱਗੇ ਤੇਰੇ, ਅੱਗੇ ਤੇਰੇ, ਅੱਗੇ ਤੇਰੇ, ਮਹਾ ਸਾਮਰਥੀ ਸਾਰਿਆਂ ਤੇ ਅੱਗੇ ਤੇਰੇ, ਅੱਗੇ ਤੇਰੇ, ਅੱਗੇ ਤੇਰੇ, ਮਹਾ ਸਾਮਰਥੀ ਸਾਰਿਆਂ ਤੇ ਅੱਗੇ ਤੇਰੇ, ਅੱਗੇ ਤੇਰੇ, ਅੱਗੇ ਤੇਰੇ, ਮਹਾ ਸਾਮਰਥੀ ਸਾਰਿਆਂ ਤੇ ਅੱਗੇ ਤੇਰੇ।
ਤੁਹਾਡੇ ਵਿੱਚੋਂ ਕਿਸੇ ਨੇ ਲੋਨ ਅਪਲਾਈ ਕੀਤਾ, ਲੋਨ ਉਹਦਾ ਅਧੂਰਾ ਕੰਮ ਆ, ਪੂਰਾ ਹੋ ਚੁੱਕਿਆ, ਉਸ ਪਰਿਵਾਰ ਨੂੰ ਲੋਨ ਮਿਲਣ ਜਾ ਰਿਹਾ ਪਰ ਯਿਸੂ ਨਾਸਰੀ ਨਾਮ ਦੇ ਵਿੱਚ।
Amen. Thank you, Jesus. Hallelujah, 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 hallelujah.
ਭੈਣੋ ਭਾਈਓ, ਤੁਹਾਡੇ ਵਿੱਚੋਂ ਪਤੀ ਪਤਨੀ ਦੇ ਵਿੱਚ ਇੱਕ ਪੇਕੇ ਆ, ਪਤੀ ਪਤਨੀ ਦੇ ਵਿੱਚ ਕੋਈ ਦੂਰੀਆਂ ਨੇ, ਮੇਲ ਹੋਣ ਜਾ ਰਿਹਾ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
Amen. ਵਚਨ ਖੁਦਾਇਆ ਤੇਰੀ ਰੂਹ ਦੀ ਤਲਵਾਰੇ, ਵਚਨ ਖੁਦਾਇਆ ਤੇਰੀ ਰੂਹ ਦੀ ਤਲਵਾਰੇ। ਡਰ ਜਾਂਦਾ ਸ਼ੇਰ ਵੀ ਯਹੂਦਾ ਸਾਡਾ ਯਾਰੇ, ਡਰ ਜਾਂਦਾ ਸ਼ੇਰ ਵੀ ਯਹੂਦਾ ਸਾਡਾ ਯਾਰੇ। ਵੈਰੀਆਂ ਹੰਕਾਰਿਆਂ ਤੇ ਅੱਗ ਉਤਰੇ, ਵੈਰੀਆਂ ਹੰਕਾਰਿਆਂ ਤੇ ਅੱਗ ਉਤਰੇ। ਮਹਾ ਸਾਮਰਥੀ ਸਾਰਿਆਂ ਤੇ ਅੱਗ ਉਤਰੇ, ਮਹਾ ਸਾਮਰਥੀ ਸਾਰਿਆਂ ਤੇ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਮਹਾ ਸਾਮਰਥੀ ਸਾਰਿਆਂ ਤੇ ਅੱਗ ਉਤਰੇ, ਅੱਗ।
ਭੈਣੋ ਭਾਈਓ, ਮੈਂ ਸਮਾਰ ਕੇ ਸਮਝ ਨਹੀਂ ਸਕਿਆ, ਕੋਈ ਟੈਸਟ ਆ, ਟੈਸਟ ਕਿਸੇ ਦਾ ਵੀ ਹੋ ਸਕਦਾ, ਉਹ ਟੈਸਟ ਦੇ ਵਿੱਚੋਂ ਸਫਲ ਹੋ ਚੁੱਕਿਆ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
Amen. Thank you, Jesus. Thank you, Jesus. ਦੁੱਖਾਂ ਤੇ ਬਿਮਾਰੀਆਂ ਤੇ ਸ਼ੈਤਾਨ ਦੇ ਲਤਾੜਿਆਂ ਤੇ, ਦੁੱਖਾਂ ਤੇ ਬਿਮਾਰੀਆਂ ਤੇ ਸ਼ੈਤਾਨ ਦੇ ਲਤਾੜਿਆਂ ਤੇ, ਬੋਝ ਹੇਠਾਂ ਦੱਬਿਆਂ ਤੇ ਰੋਗੀ ਵੇ ਸਾਰਿਆਂ ਤੇ, ਬੋਝ ਹੇਠਾਂ ਦੱਬਿਆਂ ਤੇ ਰੋਗੀ ਦੇ ਸਹਾਰਿਆਂ ਤੇ, ਬੋਝ ਹੇਠਾਂ ਦੱਬਿਆਂ ਤੇ ਰੋਗੀ ਦੇ ਸਹਾਰਿਆਂ ਤੇ, ਬੋਝ ਹੇਠਾਂ ਦੱਬਿਆਂ ਤੇ ਰੋਗੀ ਦੇ ਸਹਾਰਿਆਂ ਤੇ।
ਤੁਹਾਡੇ ਵਿੱਚੋਂ ਕਿਸੇ ਦੀ ਮੈਡੀਕਲ ਰਿਪੋਰਟ ਆ, ਕੋਈ ਮੈਡੀਕਲ ਰਿਪੋਰਟ ਪਹਿਲਾਂ ਨੈਗੇਟਿਵ ਸੀ, ਪੋਜ਼ਿਟਿਵ ਹੋ ਚੁੱਕੀ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
ਆਮੇਨ। ਅੱਗ ਉਤਰੇ, ਅੱਗ ਉਤਰੇ, ਪਾਕ ਰੂਹ ਦੀ ਸਾਰਿਆਂ ਤੇ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਪਾਕ ਰੂਹ ਦੀ ਸਾਰਿਆਂ ਤੇ ਅੱਗ ਉਤਰੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਤੁਹਾਡੇ ਵਿੱਚੋਂ ਹੋਰ ਕਿਸੇ ਨੇ ਕਿਸੇ ਦੇ ਜੀਵਨ ਦੇ ਵਿੱਚ ਕੋਈ ਦੁੱਖ ਸੀ, ਬਿਮਾਰੀ ਸੀ, ਉਹ ਬਲੈਸ ਹੋ ਚੁੱਕਿਆ, ਚੰਗਾ ਹੋ ਚੁੱਕਿਆ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
ਆਮੇਨ। ਏਲੀਆ ਦੇ ਵਾਂਗ ਸਾਡੀ ਭੇਂਟ ਨੂੰ ਤੂੰ ਪੱਖ ਲੈ, ਏਲੀਆ ਦੇ ਵਾਂਗ ਸਾਡੀ ਭੇਂਟ ਨੂੰ ਤੂੰ ਪੱਖ ਲੈ, ਭੇਜ ਉਹੀ ਅੱਗ ਸਾਡਾ ਮਾਣ ਅੱਜ ਰੱਖ ਲੈ, ਭੇਜ ਉਹੀ ਅੱਗ ਅੱਜ ਮਾਣ ਅੱਜ ਰੱਖ ਲੈ।
ਤੁਹਾਡੇ ਚੋਂ ਕਿਸੇ ਨੇ ਮਨ ਦੇ ਵਿੱਚ ਸੋਚਿਆ ਉਹਨੂੰ ਪੈਸੇ ਦੀ ਜ਼ਰੂਰਤ ਆ, ਮਨ ਦੇ ਵਿੱਚ ਸੋਚਿਆ, ਉਹਦੀ ਸੋਚ ਤੋਂ ਵੱਧ ਕੇ ਪਰਮੇਸ਼ਰ ਉਹਨੂੰ ਦੇਣ ਜਾ ਰਿਹਾ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
Thank you Jesus. ਮੈਂ ਰਿਸੀਵ ਕਰੀਏ ਯੀਸ਼ੂ ਕੇ ਨਾਮ ਸੇ। ਗੈਰਾਂ ਤੇ ਮਬੂਤਾਂ ਉੱਤੇ ਅੱਗ ਉਤਰੇ, ਗੈਰਾਂ ਤੇ ਮਬੂਤਾਂ ਉੱਤੇ ਅੱਗ ਉਤਰੇ, ਆਸਾ ਮਰਦੀ ਸਾਰਿਆਂ ਤੇ ਅੱਗ ਉਤਰੇ, ਆਸਾ ਮਰਦੀ ਸਾਰਿਆਂ ਤੇ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਆਸਾ ਮਰਦੀ ਸਾਰਿਆਂ ਤੇ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਆਸਾ ਮਰਦੀ।
ਤੁਹਾਡਾ ਕੋਈ ਕੰਮ ਆ, ਉਹ ਬਣਦਾ ਬਣਦਾ ਰੁਕ ਜਾਂਦਾ, ਪਰ ਉਹ ਬੰਦ ਰਸਤਾ ਖੁੱਲ ਚੁੱਕਿਆ, ਉਹ ਕੰਮ ਬਣ ਚੁੱਕਿਆ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
ਆਮੇਨ। ਰੂਹ ਦੇ ਨਾਲ ਭਰ ਜਦੋਂ ਮਹਿਮਾ ਤੇਰੀ ਕਰਾਂਗੇ, ਰੂਹ ਦੇ ਨਾਲ ਭਰ ਜਦੋਂ ਮਹਿਮਾ ਤੇਰੀ ਕਰਾਂਗੇ, ਵਚਨਾਂ ਦੀ ਅੱਗ ਨਾਲ ਆਤਮਾ ਨਾ ਭਰਾਂਗੇ, ਵਚਨਾਂ ਦੀ ਅੱਗ ਨਾਲ ਆਤਮਾ ਨਾ ਭਰਾਂਗੇ।
ਤੁਹਾਡੇ ਵਿੱਚੋਂ ਕਿਸੇ ਦੇ ਛਾਤੀ ਦੇ ਵਿੱਚ ਸਮੱਸਿਆ, ਵਿਸ਼ਵਾਸ ਕਰੀਏ ਸਮੱਸਿਆ ਜਾ ਚੁੱਕੀ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
ਆਮੇਨ। Thank you Jesus. ਐਬ ਤੇ ਗੁਨਾਹਾਂ ਉੱਤੇ ਅੱਗ ਉਤਰੇ, ਐਬ ਤੇ ਗੁਨਾਹਾਂ ਉੱਤੇ ਅੱਗ ਉਤਰੇ, ਆਸਾ ਮਰਦੀ ਸਾਰਿਆਂ ਤੇ ਅੱਗ ਉਤਰੇ, ਆਸਾ ਮਰਦੀ ਸਾਰਿਆਂ ਤੇ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਆਸਾ ਮਰਦੀ ਸਾਰਿਆਂ ਤੇ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ।
ਤੁਹਾਡੇ ਤੋਂ ਕਿਸੇ ਦੇ ਗੁਪਤ ਰੋਗ ਆ, ਵਿਸ਼ਵਾਸ ਕਰੀਏ ਜਾ ਚੁੱਕਿਆ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
ਆਮੇਨ। ਧੰਨਵਾਦ ਯੀਸ਼ੂ। Hallelujah, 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 hallelujah.
ਤੁਹਾਡੇ ਵਿੱਚੋਂ ਕਿਸੇ ਨੇ ਕਈ ਵਾਰ ਕੋਈ ਉਹਦਾ ਕੰਮ ਆ, ਕਈ ਵਾਰ ਅਪਲਾਈ ਕੀਤਾ, ਉਹ ਅਧੂਰਾ ਰਹਿ ਜਾਂਦਾ, ਉਹ ਪੂਰਾ ਹੋ ਚੁੱਕਿਆ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
Amen. Thank you Jesus. ਅੱਗ ਉਤਰੇ, ਅੱਗ ਉਤਰੇ, ਪਾਕ ਰੂਹ ਦੀ ਸਾਰਿਆਂ ਤੇ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਪਾਕ ਰੂਹ ਦੀ ਸਾਰਿਆਂ ਤੇ ਅੱਗ ਉਤਰੇ। ਐਬ ਦੇ ਗੁਨਾਹਾਂ ਉੱਤੇ ਅੱਗ ਉਤਰੇ, ਐਬ ਦੇ ਗੁਨਾਹਾਂ ਉੱਤੇ ਅੱਗ ਉਤਰੇ, ਵੈਰੀਆਂ ਹੰਕਾਰਿਆਂ ਤੇ ਅੱਗ ਉਤਰੇ, ਵੈਰੀਆਂ ਹੰਕਾਰਿਆਂ ਤੇ ਅੱਗ ਉਤਰੇ।
ਕਿਸੇ ਨੇ ਬੱਚੇ ਦੇ ਸੰਬੰਧ ਦੇ ਵਿੱਚ ਸੋਚਿਆ, ਜੋ ਸੋਚਿਆ ਉਹਨਾਂ ਦੇ ਜੀਵਨ ਦੇ ਵਿੱਚ ਪੂਰਾ ਹੋਣ ਜਾ ਰਿਹਾ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
ਆਮੇਨ। ਰਿਸੀਵ ਕਰੀਏ ਯਿਸੂ ਕੇ ਨਾਮ ਸੇ।
ਸਭ ਸ਼ਕਤੀਮਾਨ ਪਿਤਾ ਪਰਮੇਸ਼ਰ, ਜਿੰਨੇ ਵੀ ਭੈਣ ਭਾਈ, ਬੱਚੇ, ਬਜ਼ੁਰਗ ਤੇਰੀ ਪਵਿੱਤਰ ਹਜ਼ੂਰੀ ਦੇ ਵਿੱਚ ਨੇ ਪਿਤਾ ਪਰਮੇਸ਼ਰ, ਹਰ ਜਨ ਤੇ ਕਿਰਪਾ ਕਰੋ ਪਿਤਾ ਪਰਮੇਸ਼ਰ, ਹਰ ਜਨ ਤੇ ਕਿਰਪਾ ਕਰੋ ਪਿਤਾ ਪਰਮੇਸ਼ਰ।
Yes, Lord. Yes. Yes. Yes, Lord. Yes, Jesus. यीशु के नाम से।
ਪਿਤਾ ਪਰਮੇਸ਼ਰ, ਹਰ ਜਨ ਅੱਜ ਚੰਗਿਆਈ ਬਰਕਤ ਆਸ਼ੀਸ਼ ਲੈ ਕੇ ਜਾਵੇ, ਤੇਰੇ ਦਾਨ ਵਰਦਾਨਾਂ ਦੇ ਨਾਲ ਭਰ ਜਾਵੇ ਕਲੀਸਿਆ ਪਿਤਾ, ਤੇਰੇ ਵਚਨ ਦੇ ਅਨੁਸਾਰ ਪਿਤਾ ਪਰਮੇਸ਼ਰ ਹਰ ਜਨ ਚੱਲੇ ਪਿਤਾ ਪਰਮੇਸ਼ਰ, ਚੱਲਣ ਦੀ ਸਮਰੱਥ ਰਹੀ।
जीसस। यीशु के सामर्थ्य नाम से। यस लॉर्ड, यीशु के नाम से। हाँ मेरे परमेश्वर। Yes Lord.
ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਪ੍ਰੇਮ ਪਿਆਰ ਸੁਆਦ ਰਹੇ ਪਿਤਾ ਪਰਮੇਸ਼ਰ, ਕੋਈ ਵੀ ਅੰਧ ਘੋਰ ਦੀ ਬਦਰੂ ਇਹਨਾਂ ਘਰਾਂ ਪਰਿਵਾਰਾਂ 'ਚ ਨਾ ਰਹਿ ਸਕੇ ਪਿਤਾ ਪਰਮੇਸ਼ਰ।
Yes. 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 Yes परमेश्वर। Yes Lord, यीशु के नाम से।
ਇਹਨਾਂ ਘਰਾਂ ਪਰਿਵਾਰਾਂ 'ਚ ਤੇਰਾ ਵਚਨ ਰਹੇ, ਰੂਹਾਨੀ ਜੀਵਨ ਰਹੇ ਪਿਤਾ ਪਰਮੇਸ਼ਰ, ਆਰਾਧਨਾ ਪ੍ਰਾਰਥਨਾ ਰਹੇ ਪਿਤਾ ਪਰਮੇਸ਼ਰ।
यीशु के नाम से। जीसस के नाम से। यस लॉर्ड, यीशु के नाम से।
ਸਭ ਤੇ ਕਿਰਪਾ ਕਰੋ। ਇਹ ਕਿਰਪਾ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ ਮੰਗਦੇ ਆ, ਆਮੀਨ।
यस खुदा, यीशु के सामर्थ्य। ਆਮੇਨ।
ਆਪਣੀ ਆਪਣੀ ਜਗ੍ਹਾ ਤੇ।